ਵੱਜਾਂਗੇ ਕਿਤੇ ਨਾ ਕਿਤੇ। ਔਰ ਜਦੋਂ ਪੰਜ ਚਾਰ ਮਰਨਗੇ, ਭਗਵੰਤ ਮਾਨ ਨੂੰ ਸਬਰ ਉਸ ਦਿਨ ਆਉਣਾ, ਦੇਖਿਓ ਉਸ ਦਿਨ ਫਿਰ ਧੱਕੇ ਨਾਲ ਕਬਜ਼ੇ ਵੀ ਹਟ ਜਾਣਗੇ ਤੇ ਜਿਹੜੇ ਡਾਂਗਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬੇਨਤੀ ਹੈ, ਬੈਠ ਜਾਓ, ਬੈਠ ਜਾਓ, ਆ ਜਾਓ ਮੇਰੇ ਬਾਬੂ।
ਹਾਂਜੀ, ਇਸ ਟਾਈਮ ਮਾਨਾਵਾਲਾ ਵਿਖੇ ਮੌਜੂਦ ਹਾਂ ਔਰ ਇੱਥੇ ਅੱਜ ਪ੍ਰਸ਼ਾਸਨ ਕਬਜ਼ਾ ਲੈਣ ਵਾਸਤੇ ਪਹੁੰਚਿਆ ਸੀਗਾ ਜੀ।
ਜਿੱਥੇ ਜਗ੍ਹਾ ਮਿਲਦੀ ਹੈ ਟਿਕ ਕੇ, ਜਿੱਥੇ ਤੁਹਾਨੂੰ ਆਪਦੇ ਹਿਸਾਬ ਨਾਲ ਜਗ੍ਹਾ ਚੁਣ ਲਓ।
ਔਰ ਜਦੋਂ ਜਥੇਬੰਦੀ ਵੱਲੋਂ ਇੱਥੇ ਆਣ ਕੇ ਸਟੈਂਡ ਲਿਆ ਗਿਆ, ਇਕੱਠ ਕੀਤਾ ਗਿਆ, ਹੁਣ ਉਹਨਾਂ ਦੇ ਨਾਲ ਪ੍ਰਸ਼ਾਸਨ ਦੇ ਨਾਲ ਸਹਿਮਤੀ ਬਣੀ ਹੈ।
ਬੈਠ ਜਾਓ, ਬੈਠ ਜਾਓ ਬਸ। ਹਾਂਜੀ ਹਾਂਜੀ, ਰਹਿਣ ਦੇ, ਠੀਕ ਹੈ ਜੀ। ਹਾਂਜੀ ਹਾਂਜੀ, ਬੈਠ ਜਾਓ ਪਾਪਾ ਜੀ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ।
ਉਹਦੇ ਬਾਰੇ ਜਿਹੜੇ ਹੈਗੇ ਆ ਆਪਣੇ ਪੰਧੇਰ ਸਾਹਿਬ ਆਪਣੀ ਕਲੀਅਰ ਕਰਨਗੇ, ਸਾਰਿਆਂ ਨਾਲ ਗੱਲਬਾਤ ਕਰਕੇ ਸਾਰਿਆਂ ਫੈਸਲਾ ਜਿਹੜਾ ਉਹ ਦੱਸਣਗੇ।
ਜਿਹੜੇ ਚਾਰ ਜਣੇ ਖਲੋਤੇ ਤੁਸੀਂ ਸਭ ਸਾਈਡ ਤੇ ਹੋ ਜਾਓ ਫਿਰ ਨਾ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਵਿੱਚ ਨਾ ਖੜੇ ਹੋ, ਠੀਕ ਆ। ਕੋਈ ਕੁਰਸੀ ਲੈ ਲਓ ਜੇ ਤੁਹਾਡੀ ਦੀ ਲੱਤ ਦਾ ਕੋਈ ਸਮੱਸਿਆ ਤਾਂ ਇੱਧਰ ਹੋ ਜਾਓ, ਸਾਈਡ ਤੇ ਹੋ ਜਾਓ, ਟਿਕ ਜਾਓ, ਟਿਕ ਜਾਓ।
ਚਲੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਆਪਣੇ ਕਿਸਾਨ ਆ, ਉਹਨਾਂ ਦਾ ਸੀਗਾ, ਪੰਜ ਕਿਸਾਨ ਇੱਥੇ ਕਹੇ ਜਾਂਦੇ ਆ ਵੀ ਸਾਡੀ ਜਿਹੜੀ ਪੇਮੈਂਟ ਆ ਉਹ ਪਾ ਦਿਓ, ਤੇ ਹੁਣ ਉਹਨਾਂ ਨੇ ਆਪ ਲੈ ਲਈ 1.25 ਕਰੋੜ ਰੁਪਈਆ ਮੇਰੇ ਖਿਆਲ ਪੇਮੈਂਟ, 1.34 ਲੱਖ ਕਰੋੜ ਹੈ ਨਾ, ਇੰਨੀ ਪੈ ਗਈ ਹੈਗੀ ਆ। ਤੇ ਚਲੋ ਪੇਮੈਂਟ ਪੈ ਗਈ ਉਹਨਾਂ ਦੀ। ਜਿਹੜਾ 2 ਕਿੱਲਿਆਂ ਦਾ ਮਤਲਬ ਉੱਥੇ ਝਗੜਾ ਚੱਲ ਰਿਹਾ ਜਿਹਦਾ ਵੀ, ਉਹ ਕਹਿੰਦੇ ਵੀ ਉਹਨੂੰ ਨਹੀਂ ਆਪਾਂ ਹੱਥ ਲਾਉਂਦੇ ਹੈਗੇ। ਤੇ ਬਾਕੀ ਅਸੀਂ ਉਹਨਾਂ ਨੂੰ ਕਹਿ ਦਿੱਤਾ ਵੀ ਠੀਕ ਆ, ਜਦੋਂ ਸਾਡੇ ਕਿਸਾਨਾਂ ਨੇ ਪੈਸੇ ਪਾਤੇ, ਸਹਿਮਤੀ ਦੇ ਦਿੱਤੀ, ਤੁਸੀਂ ਕਣਕ ਨਾ ਵਾਓ ਤੇ ਜਾਂ ਕੋਈ ਹੋਰ ਤਰੀਕੇ ਨਾਲ ਇਹਦਾ ਨਿਸ਼ਾਨਦੀ ਲਾ ਕੇ ਮੁੱਦਾ ਸਾਰ ਲਓ। ਨਹੀਂ ਤਾਂ ਫਿਰ ਉਹ ਕਹਿੰਦੇ ਵੀ ਚੱਲ ਅਸੀਂ ਜੇ ਕੋਈ ਕਣਕ ਲਾ ਕੇ ਵੱਟ ਪਾਵਾਂਗੇ ਤੇ ਮੁਆਵਜ਼ਾ ਦੇ ਦਾਂਗੇ, ਤੇ ਕੰਮ ਤੇ ਉੱਥੇ ਆਉਣਾ। ਚਲੋ ਜੇ ਅਸੀਂ ਤਾਂ ਚਾਹੁੰਦੇ ਉਹਨਾਂ ਨੂੰ ਕਹਿ ਦਿੱਤਾ ਕਿ ਉਹਨਾਂ ਨੂੰ ਦੇਖਣਾ ਵੀ ਕੱਲ ਨੂੰ ਵੀ ਮਿਲਦੇ ਮੁਲਦੇ ਰਹਿਣਾ ਆਪਾਂ, ਤੇ ਬਈ ਇੱਥੇ ਨਿਸ਼ਾਨੀਆਂ ਦੂਜੀਆਂ ਲਾ ਲਓ, ਖੜੇ ਕਰ ਲਓ ਕੋਈ ਚੀਜ਼ਾਂ, ਤੇ ਕੱਲ ਨੂੰ ਕਣਕ ਕਿਸਾਨ ਵੱਢ ਲੂਗਾ ਤੇ ਉਦੋਂ ਬਾਅਦ ਜਿਹੜਾ ਵਾ ਤੁਸੀਂ ਆਪਦੀ ਕਬਜ਼ਾ ਲੈ ਲਿਓ। ਕਬਜ਼ਾ ਹੀ ਹੈ, ਜਦੋਂ ਸਹਿਮਤੀ ਹੈਗੀ ਅਸੀਂ ਕਿ ਜਦੋਂ ਕਿਸਾਨ ਸਾਡੇ ਰਾਜੀ ਆ ਵੀ ਠੀਕ ਸਾਡੇ ਪੈਸੇ ਪੈ ਗਏ ਆ ਤੇ ਹੁਣ ਅਸੀਂ ਕਬਜ਼ਾ ਦੇਣ ਨੂੰ ਤਿਆਰ ਆ, ਤੇ ਆਪਾਂ ਕਿਉਂ ਉਹਦੇ 'ਚ ਅੜਿੱਕਾ ਬਣਾਂਗੇ। ਹਾਂ, ਜਿਨ੍ਹਾਂ ਦਾ ਅਦਾਲਤੀ ਕੇਸ ਚੱਲ ਰਿਹਾ ਉਹਨੂੰ ਨਾ ਛੇੜੋ। ਉਹ ਜਿਹੜੇ ਪੈਸੇ ਉਹ ਬੰਨੇ ਐਸਡੀਐਮ ਸਾਹਿਬ ਵੀ ਅਸੀਂ ਉੱਥੋਂ ਮੰਗਾਵਾਂਗੇ ਜਿਹੜੇ ਕੋਰਟ 'ਚ ਹੈਗੇ ਆ, ਤੇ ਉਹਦਾ ਕੋ ਅਸੀਂ ਹੱਲ ਕੱਢਦੇ ਹੈਗੇ ਆ। ਹਾਂਜੀ, ਇਹ ਤੇ ਦੂਸਰਾ ਮੇਰੀ ਬੇਨਤੀ ਹੈ ਵੀ ਦੇਖੋ ਇਹੋ ਜਿਹੇ ਕੇਸ ਨਿੱਤ ਪੈਣੇ ਆ। ਠੀਕ ਹੈ, ਤੁਸੀਂ ਸਿਆਣੇ ਜੇ, ਸਮਝਦਾਰ ਜੇ, ਸਮਾਂ ਕੱਢ ਕੇ ਆਏ ਜੇ, ਪਰ ਆਪਾਂ ਤਿਆਰੀ ਕਰੀਏ, ਆਪਾਂ ਵੇਸਲੇ ਹੋਏ ਪਏ ਆ। ਠੀਕ ਹੈ ਜੀ। ਇਹ ਗਿਣਤੀ ਭਾਵੇਂ ਥੋੜੀ ਲਾਈ ਸੀ ਆ ਗਈ ਆ, ਪਰ ਗਿਣਤੀ ਜਦੋਂ ਹੁਣ ਇਹ ਤਿਆਰੀਆਂ ਕਰ ਲਓ ਪਿੰਡਾਂ 'ਚ, ਹਰ ਪਿੰਡ 'ਚੋਂ 10 ਬੰਦੇ ਤਿਆਰ ਕਰ ਲਓ, ਤੇ ਰੋਜ਼ ਕਿਤੇ ਨਾ ਕਿਤੇ ਸਾਨੂੰ ਜਾਣਾ ਪਿਆ ਕਰਨਾ। ਠੀਕ ਹੈ ਜੀ। ਤੇ ਮੇਰੀ ਨੋਟ ਕਰ ਲਓ ਸਪੈਸ਼ਲ, ਜਦੋਂ ਆਉਂਦੇ ਹੁੰਦੇ ਹੋ ਆਪਦੇ ਹੱਥਾਂ 'ਚ ਫੌੜਾ, ਝੰਡੇ ਤੋਂ ਬਗੈਰ ਕੋਈ ਨਹੀਂ, ਤੰਗਲੀ ਲੈ ਕੇ ਆਇਆ ਕਰੋ। ਇਹ ਵੱਜਾਂਗੇ ਇੱਕ ਦੂਜੇ ਚ ਆਉਣ ਵਾਲੇ ਸਮੇਂ 'ਚ, ਜੋ ਸਾਨੂੰ ਲੱਗ ਰਿਹਾ ਉਧਰ ਸਿਟੀ 'ਚ ਵੀ। ਇਹ ਇਧਰੋਂ ਐਲਾਨ ਜੇ ਸਾਡਾ ਵੀ ਜਦੋਂ ਆਉਣਾ ਜਾਂ ਫੌੜਾ ਡਾਂਗ ਤੋਂ ਬਗੈਰ ਕਿਸੇ ਨੇ ਨਹੀਂ ਆਉਣਾ, ਠੀਕ ਹੈ? ਜੇ ਸਰਕਾਰ ਮਾਰੂਗੀ ਬਚਾ ਤੇ ਕਰ ਲਾਂਗੇ। ਇਸ ਕਰਕੇ ਆਪਦੇ ਪਿੰਡਾਂ 'ਚ ਤਿਆਰੀਆਂ ਕਰੋ, ਕਿਤੇ ਨਾ ਕਿਤੇ ਇਹ ਰੋਜ਼ ਦਾ ਕਾਰਵਾਈ ਹੁਣ ਹੋਣੀ ਹੋਣੀ ਆ। ਔਰ ਜਿਹੜਾ ਕਹਿੰਦੇ ਅਬਦੁੱਲਾ, ਕਹਿੰਦੇ NHA ਦਾ ਜਿਹੜਾ ਤਿੰਨਾਂ ਜ਼ਿਲ੍ਹਿਆਂ ਦਾ ਕਹਿੰਦਾ ਜ਼ਿਆਦਾ ਭੂਤਰਿਆ ਸਾਹਣ ਫਿਰਦਾ, ਉਹਦਾ ਵੀ ਥੋੜੇ ਦਿਨਾਂ 'ਚ ਫੈਸਲਾ ਕਰਦੇ, ਉਹ ਭੂਤਰੇ ਸਾਹਣ ਨੂੰ ਨੱਥ ਕਿੱਦਾਂ ਪਾਉਣੀ ਹੁਣ ਉਹਦੇ ਉੱਥੇ ਪਾਵਾਂਗੇ। ਉਹ ਜਿਹੜੇ ਟ੍ਰਿਬਿਊਨ 'ਚ ਦਫ਼ਤਰ 'ਚ ਬੈਠਾ, ਉਹਨੂੰ ਕਹਾਂ ਵੀ ਅਰਧ ਸੈਨਿਕ ਫੋਰਸ ਲਵਾ ਲਿਓ ਗ੍ਰਹਿ ਮੰਤਰੀ ਕੋ, ਤੈਨੂੰ ਬਚਾਉਣ ਜਿਹੜਾ। ਉਹਦਾ ਕਹਿੰਦੇ ਜ਼ਿਆਦਾ ਦਿਮਾਗ ਖਰਾਬ ਹੋਇਆ ਵਾ। ਜੋ DC ਸਾਹਿਬ ਲਿਖ ਕੇ ਦਿੰਦੇ ਨੇ ਵੀ ਆਹ ਇੱਥੇ ਰਾਹ ਬਣਨਾ ਵਾ, ਖਾਲ ਬਣਨਾ, ਉਹ ਵੱਖਰੀ ਬੋਲੀ ਬੋਲਦਾ, ਠੀਕ ਹੈ ਜੀ? ਇਸ ਕਰਕੇ ਆਪਣੀ ਤਿਆਰੀ ਕਰੋ। ਤੇ ਓਪਨ ਕਹਿਣਾ ਸਾਰਿਆਂ ਦੇ ਸਾਹਮਣੇ, ਤੰਗਲੀ ਫੌੜਾ ਜਿਹੜੇ ਕਿਸਾਨਾਂ ਦੇ ਹੁੰਦੇ ਵਰਤੋਂ ਹਥਿਆਰ ਲੈ ਕੇ ਬਗੈਰ ਹੱਥ ਲਾ ਕੇ ਆਇਆ ਕਰੋ, ਮੋਟਾ ਡੰਡਾ ਲੈ ਕੇ ਵੱਜਣ, ਇਹ ਮਾਰ ਕੇ ਬੰਦੇ ਲੈਣੇ ਆ, ਕਬਜ਼ੇ ਲੈ ਲੈਣਗੇ, ਠੀਕ ਆ? ਹੁਣ ਚੰਗੀ ਗੱਲ ਆ, ਸਿਆਣਪ ਆ ਪ੍ਰਸ਼ਾਸਨ ਦੀ, ਸੁਚੱਜੇ ਢੰਗ ਨਾਲ ਇਹਦਾ ਹੱਲ ਕੱਢ ਲਿਆ। ਜਿੱਥੇ ਚੰਗਾ ਨਿਕਲ ਗਿਆ ਉੱਥੇ ਚੰਗੀ ਗੱਲ ਆ, ਉੱਥੇ ਨਹੀਂ ਅਸੀਂ ਮਾੜਾ ਕਹਿੰਦੇ ਹੈਗੇ, ਨਾ ਸਾਡੀ ਕਿਸੇ ਨਾਲ ਵਿਅਕਤੀਗਤ ਕੋਈ ਰੌਲਾ ਹੈਗਾ। ਮਾਵਾਂ ਭੈਣਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਈਆਂ ਨੇ, ਜੇ ਬੀਬੀਆਂ ਆਈ ਪਿੰਡਾਂ 'ਚ। ਇਸ ਕਰਕੇ ਆ ਵੀ ਭਾਈ ਤਿਆਰੀ ਰੱਖ ਲਓ, ਹੁਣ ਕਿਸੇ ਨੂੰ ਸੁਨੇਹਾ 10 ਮਿੰਟ ਪਹਿਲੋਂ ਵੀ ਆ ਸਕਦਾ, ਤੇ ਹਰ ਪਿੰਡ ਚੋਂ 10-10 20-20 ਬੰਦਿਆਂ ਦੀ ਪਿੰਡਾਂ 'ਚ ਤਿਆਰੀ ਕਰਾ ਦਿਓ, ਹੋ ਜੂਗੀ?
ਹੋ ਜਾਊਗੀ ਜੀ।
ਪਿੰਡਾਂ ਜਾ ਕੇ ਤਿਆਰੀ ਕਰਾਓ ਵੀ ਹੁਣ ਵੀ ਚੱਲ ਸੋ ਚੱਲ, ਠੀਕ ਹੈ ਜੀ? ਜਿਨ੍ਹਾਂ ਨੂੰ ਲੱਗਦਾ ਵੀ ਰਾਤ ਦੇ ਹਨੇਰੇ ਆ ਕੇ ਕਬਜ਼ੇ ਲੈ ਲਾਂਗੇ, ਉਹਨਾਂ ਨੂੰ ਵੀ ਦਈਏ ਜਵਾਬ ਵੀ ਉਹ ਨਹੀਂ, ਵਿਹਲੇ ਹੋ ਗਏ ਆ, ਹੁਣ ਤੁਹਾਡੇ ਲਈ ਆ, ਭਗਵੰਤ ਮਾਨ ਲਈ ਸਪੈਸ਼ਲ ਹੈਗੇ ਆ। ਇਹ ਵਿਕਾਸ ਕਾਰਪੋਰੇਟ ਦਾ ਵਿਕਾਸ ਹੈ। ਜਿਨ੍ਹਾਂ ਨੂੰ ਲੱਗਦਾ ਵੀ ਸਾਨੂੰ 1.5 ਲੱਖ ਸਰਕਾਰ ਦਿੰਦੀ ਆ, ਅਸੀਂ ਅੰਨੇ ਬੋਲੇ ਆ, ਅਸੀਂ ਸਰਕਾਰ ਦੀ ਸੁਣਨੀ ਆ, ਕਿਸੇ ਦੀ ਨਹੀਂ ਸੁਣਨੀ। ਇਸ ਪੰਜਾਬ ਦੇ ਵਿੱਚ ਉਹਨਾਂ ਦੇ ਧੀਆਂ ਪੁੱਤ ਵੀ ਰਹਿਣੇ ਆ, ਤੇ ਜਿਹੜੇ ਇੱਧਰ ਅਫਸਰ ਬਣੇ ਇਹਨਾਂ ਦੇ ਧੀਆਂ ਦੇ ਪੁੱਤਾਂ ਥੱਲੇ ਵੀ ਜ਼ਮੀਨਾਂ ਨਹੀਂ ਰਹਿਣਗੀਆਂ, ਲੈ ਲੈਣੀਆਂ ਸਰਕਾਰ ਨੇ, ਠੀਕ ਹੈ ਜੀ? ਜਿੱਥੇ ਅਸੀਂ ਤੁਰੇ ਫਿਰਾਂਗੇ ਇਹ ਵੀ ਤੁਰੇ ਫਿਰਨੇ ਆ। ਔਰ ਜਿਹੜਾ ਫੈਕਟਰੀਆਂ ਦਾ ਐਕਟ ਉਹਨਾਂ ਨੇ ਬਦਲਤਾ, ਇਹਨਾਂ ਦੇ ਪੁੱਤਾਂ ਨੂੰ ਵੀ ਕੈਂਸਰ ਹੋਣੀ ਹੈ ਜਿਹੜੇ ਐਕਟ ਭਗਵੰਤ ਮਾਨ ਬਦਲ ਰਿਹਾ। ਜੇ ਮਾੜੀ ਜਿਹੀ ਜ਼ਮੀਰ ਜਾਗਦੀ ਹੋਵੇ ਤੇ ਘੱਟੋ ਘੱਟ ਕਿਸਾਨ ਵਾਲੇ ਪਾਸੇ ਡੱਕਾ ਸੁੱਟ ਲੈਣਾ ਚਾਹੀਦਾ। ਇਹ ਨਹੀਂ ਕੋਈ ਸਾਨੂੰ 1.5 ਲੱਖ ਦਿੰਦਾ ਤੇ ਸਾਡੀ ਜ਼ਮੀਰ ਅੰਦਰੋਂ ਨਾ ਕਾਇਦਾ ਵੇਖੀਏ ਨਾ ਕਾਨੂੰਨ ਵੇਖੀਏ, ਜੋ ਸਰਕਾਰ ਕਹਿੰਦੀ ਅੰਨੇ ਦਾ ਉਹੀ ਕਰੀ ਚੱਲੀਏ, ਇਹ ਨਹੀਂ ਚਾਹੀਦਾ। ਘੱਟੋ ਘੱਟ ਅੰਦਰ ਐਕਟਾਂ ਨੂੰ ਪੜ੍ਹ ਕੇ ਵੇਖਣਾ ਚਾਹੀਦਾ ਵੀ ਲੋਕਾਂ ਨਾਲ ਧੱਕਾ ਹੋਇਆ ਕਿ ਨਹੀਂ ਹੋਇਆ। ਤੋ ਸਾਡਾ ਮੰਨਣਾ ਵੀ ਦੇਖੋ ਆਉਣ ਵਾਲੇ ਸਮੇਂ 'ਚ ਜਿਵੇਂ ਇਹ ਸੜਕਾਂ ਨਿਕਲਣੀਆਂ 10-20 ਫੁੱਟ ਉੱਚੀ ਚੱਲਣੀ ਆ, ਇਹ ਨਹੀਂ ਥੱਲੇ ਚੱਲਣੀ ਹੈਗੀ। ਇਹਦੇ ਖੱਬੇ ਸੱਜੇ ਕੋਈ ਦੁਕਾਨ ਨਹੀਂ ਹੋਣੀ, ਕਾਰਪੋਰੇਟਾਂ ਦਾ ਰਾਜ ਹੋਣਾ, ਸਾਡੇ ਸੰਦ ਵੀ ਨਹੀਂ ਉੱਤੇ ਚੱਲਣੇ ਹੈਗੇ ਇਹਨਾਂ ਦੇ।
ਜੋ ਅਸੀਂ ਸਮਝਦੇ ਹਾਂ, ਇਹ ਕੋਈ ਕਹਿ ਲਓ ਵੀ ਕਿਸਾਨਾਂ ਦਾ ਨਹੀਂ ਹੈਗਾ ਵੀ ਕੋਈ ਕਿਸਾਨਾਂ ਦਾ ਵਿਕਾਸ ਹੈਗਾ, ਇਹ ਕਾਰਪੋਰੇਟ ਦਾ ਵਿਕਾਸ ਆ, ਬਹੁ ਕੰਪਨੀਆਂ ਦਾ ਵਿਕਾਸ ਆ। ਤੇ ਜਿਹੜੇ ਆ ਐਨਐਚਏ ਚ ਅਫਸਰ ਲੱਗੇ ਨਾ, ਜਿਹੜੇ ਇਹ ਸਟੇਟਾਂ ਦੇ ਨੇ, ਇਹਨਾਂ ਦੇ ਗਾਂਹ ਧੀਆਂ ਪੁੱਤ ਪੁੱਤਰੇ ਵੀ ਭੁੱਖੇ ਮਰਨਗੇ। ਇਹ ਨਹੀਂ ਵੀ ਅੱਜ ਕਿਤੇ ਇਹ ਰਹਿ ਜਾਣਗੇ। ਤੋ ਸਾਡਾ ਮਕਸਦ ਲੋਕਾਂ ਨੂੰ ਅਵੇਅਰ ਕਰਨਾ, ਆਪਦੀ ਗੱਲ ਦੱਸਣਾ ਵੀ ਭਰਾਓ ਸਾਰੇ ਇਕੱਠੇ ਹੋ ਕੇ ਸਹੀ ਗੱਲ ਲਈ ਸੰਘਰਸ਼ ਕਰੀਏ। ਹਾਂ, ਜਿੱਥੇ ਕਿਸਾਨ ਨੂੰ ਮਾਰਕੀਟ ਰੇਟ ਦੇ ਅਨੁਸਾਰ ਪੈਸੇ ਮਿਲ ਗਏ ਆ, ਠੀਕ ਹੈ, ਉਹਦੀ ਸਹਿਮਤੀ ਆ, ਉੱਥੇ ਸਾਡਾ ਕੋਈ ਰੌਲਾ ਕਿਸੇ ਨਾਲ ਨਹੀਂ ਹੈਗਾ। ਤੋ ਇਸ ਕਰਕੇ ਇਹ ਸੀਗੀ ਹੁਣ ਛੁੱਟੀ ਆ, ਇੱਥੇ ਆਗੂ ਸਫੀਪੁਰ ਸਾਹਿਬ ਛੱਡਤੇ ਆ ਤੇ ਬਾਕੀ ਕੱਲ ਲਈ ਵੀ ਤਿਆਰੀਆਂ ਰੱਖਿਓ। ਆਪਾਂ ਸਪੈਸ਼ਲ ਮੀਟਿੰਗ ਸੱਦੀ ਆ, ਜੋ ਕੁਝ ਇਹ ਕਰ ਰਹੇ ਨੇ ਇਹਦੇ ਵਾਸਤੇ ਅੱਜ, ਉਹਦੇ ਲਈ ਅਸੀਂ ਤਿਆਰੀ ਕਰਨੀ ਆ। ਕੋਈ ਨਹੀਂ, ਕਿਤੇ ਨਾ ਕਿਤੇ ਵਾਰੀ ਤੇ ਓਪਨਲੀ ਵੀਡੀਓ ਚੱਲ ਰਹੀ ਆ, ਜਦੋਂ ਆਉਣਾ ਫੌੜਾ ਤੰਗਲੀ ਲੈ ਕੇ ਆਉਣਾ, ਵੱਜਾਂਗੇ ਕਿਤੇ ਨਾ ਕਿਤੇ। ਔਰ ਜਦੋਂ ਪੰਜ ਚਾਰ ਮਰਨਗੇ ਭਗਵੰਤ ਮਾਨ ਨੂੰ ਸਬਰ ਉਦਣ ਆਉਣਾ, ਦੇਖਿਓ ਉਦਣ ਫਿਰ ਧੱਕੇ ਨਾਲ ਕਬਜ਼ੇ ਵੀ ਹਟ ਜਾਣਗੇ ਤੇ ਜਿਹੜੇ ਡਾਂਗਾ ਚੁੱਕ ਕੇ ਆਉਂਦੇ ਉਹਨਾਂ ਨੂੰ ਵੀ ਹਦਾਇਤਾਂ ਹੋਰ ਮਿਲਣਗੀਆਂ। ਔਰ ਆਪਾਂ ਤੁਹਾਨੂੰ ਕਹਿ ਦਿੱਤਾ ਵੀ ਜਦੋਂ ਗਾਂਹ ਆਉਣਾ ਕਿਤੇ ਨਾ ਕਿਤੇ ਇਹਨਾਂ ਨੇ ਆਉਂਦੇ ਰਹਿਣਾ ਤੇ ਕਿਤੇ ਨਾ ਕਿਤੇ ਹੁਣ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਮੋਢੇ ਤੇ ਰੱਖ ਕੇ ਆਉਂਦੇ ਆ ਕਿ ਹਾਈ ਕੋਰਟ ਦੇ ਆਦੇਸ਼ ਆ, ਹਾਈ ਕੋਰਟ ਵੀ ਇਹਨਾਂ ਦਾ, ਸੁਪਰੀਮ ਕੋਰਟ ਵੀ ਇਹਨਾਂ ਦਾ, ਆਮ ਲੋਕਾਂ ਵਾਸਤੇ ਕੋਈ ਕੋਰਟ ਵਗੈਰਾ ਨਹੀਂ ਹੈਗੀ। ਜੋ ਆਪਣੇ ਆਗੂਆਂ ਨੇ ਗੱਲ ਕੀਤੀ ਸੀ, ਜੋ ਆਪਣੇ ਕਿਸਾਨਾਂ ਨੇ ਗੱਲ ਕੀਤੀ ਸੀ, ਉਹਦੇ ਲਈ ਭਰਾਓ ਧੰਨਵਾਦ, ਆਪਾਂ ਗੱਲ ਕਰ ਲਈ ਆ। ਤੇ ਹੁਣ ਸਾਡੀ ਬੇਨਤੀ ਆ ਵੀ ਛੁੱਟੀ ਕਰੋ, ਆਗੂ ਬੈਠੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਡਾਕਟਰ ਸਾਹਿਬ ਨੇ ਕੋਈ ਗੱਲ ਕਰਨੀ ਸੀ।
ਜੀ, ਸਪੈਸ਼ਲ ਬੇਨਤੀ ਆ ਮਾਨਾ ਵਾਲੇ ਵਾਲਿਆਂ ਨੂੰ ਕਿ ਭਾਈ ਇਹ ਕੋਈ ਹੋ ਸਕਦਾ ਵੀ ਅੱਜ ਸਾਰਿਆਂ ਨੂੰ ਲੱਗੇ ਵੀ ਸਭ ਕੁਝ ਠੀਕ ਹੋ ਗਿਆ ਤੇ ਤੁਸੀਂ ਜਾ ਕੇ ਚੁੱਪ ਕਰਕੇ ਘਰਾਂ 'ਚ ਵੜ ਜਾਓ। ਜਾ ਕੇ ਪਿੰਡਾਂ ਦੇ ਵਿੱਚ, ਪਿੰਡ ਦੇ ਵਿੱਚ ਜਾ ਕੇ ਘਰੋਂ ਘਰੀ ਜਾਓ। ਅੱਜ ਜਿੰਨੀ ਗਿਣਤੀ ਤੋਂ ਮਾਨਾ ਵਾਲੇ ਤੋਂ ਚਾਹੀਦੀ ਸੀ, ਓਨੀ ਗਿਣਤੀ ਮਾਨਾ ਵਾਲੇ ਚੋਂ ਨਹੀਂ ਆ। ਇਸ ਦੇ ਬਾਵਜੂਦ ਅਸੀਂ ਰੋਕਣ 'ਚ ਕਾਮਯਾਬ ਹੋਏ ਆ, ਪਰ ਜ਼ਰੂਰੀ ਨਹੀਂ ਵੀ ਇੰਨੀ ਗਿਣਤੀ ਨਾਲ ਅਸੀਂ ਹਰ ਵਾਰ ਰੋਕ ਜਾਈਏ। ਬੀਬੀਆਂ ਮਾਤਾਵਾਂ ਭੈਣਾਂ ਬੈਠੀਆਂ ਭਾਈ, ਇਹਨਾਂ ਬੀਬੀਆਂ ਨੂੰ ਜੇ ਆਖ ਦਈਏ ਕਿ ਆਪਾਂ ਟਰੱਕ ਚੱਲਿਆ ਆਨੰਦਪੁਰ ਜਾਂ ਕਿਤੇ ਹੋਰ ਵੀ ਕਿਤੇ ਯਾਤਰਾ ਤੇ ਜਾਂ ਕਿਤੇ ਵੀ ਮੱਸਿਆ ਮੇਲੇ ਤੇ, ਟਰੱਕ ਵੀ ਭਰ ਸਕਦਾ ਬੀਬੀਆਂ ਦਾ। ਇੱਥੇ ਉਹਨਾਂ ਬੀਬੀਆਂ ਨਾਲ ਜਾ ਕੇ ਅੱਜ ਗੱਲ ਕਰੋ ਕਿ ਅੱਜ ਸਾਡੇ ਨਾਲ ਵਾਪਰਨ ਡਈ ਆ, ਕੱਲ ਨੂੰ ਤੁਹਾਡੇ ਨਾਲ ਹੀ ਵਾਪਰਨੀ ਆ। ਘਰਾਂ ਦੇ ਵਿੱਚ ਜਾ ਕੇ ਬਹਿ ਗਏ, ਆਹ ਚੀਜ਼ ਭੁੱਲ ਭੁਲਾ ਕੇ ਬਹਿ ਗਏ ਤੇ ਸਮਝੋ ਵੀ ਕੱਲ ਨੂੰ ਫੇਰ ਹੋਣੀ ਜੇ, ਤੇ ਫੇਰ ਤੋਂ ਇਹ ਐਸੇ ਤਰੀਕੇ ਨਾਲ ਇੱਕਦਮ ਪੈਰ ਸਿਰ ਤੇ ਰੱਖ ਕੇ ਭੱਜਣ ਨਾਲੋਂ ਚੰਗਾ ਵੀ ਤਿਆਰੀ ਰੱਖੀ ਅਸੀਂ। ਪਿੰਡ ਚੋਂ ਇਹ ਚੀਜ਼ ਨੂੰ ਕਦੇ ਨਾ ਵਿਸਾਰੋ ਤੇ ਜਦੋਂ ਦੂਜੇ ਪਿੰਡ ਨੂੰ ਲੋੜ ਪੈਂਦੀ ਹੈ ਉਦੋਂ ਵੀ ਪਹੁੰਚੋ। ਅੱਜ ਤੁਹਾਡੇ ਪਿੰਡ ਮਦਦ ਦੇ ਉੱਤੇ ਦੂਜੇ ਪਿੰਡਾਂ ਤੋਂ ਆਏ ਆ ਨਾ ਲੋਕ, ਮਾਨਾ ਵਾਲੇ ਕਿਹੜੇ ਆ? ਹੱਥ ਖੜੇ ਕਰੋ ਮਾਨਾ ਵਾਲੇ ਵਾਲੇ।
ਜੇ ਤੁਹਾਨੂੰ ਲੱਗਦਾ ਵੀ ਅੱਜ ਇੰਨਾ ਮੁਲਕ ਦੂਜਿਆਂ ਪਿੰਡਾਂ ਤੋਂ ਆਇਆ ਤੁਹਾਡੀ ਮਦਦ ਵਾਸਤੇ, ਤੇ ਕੱਲ ਨੂੰ ਤੁਹਾਨੂੰ ਵੀ ਚਾਹੀਦਾ ਵੀ ਦੂਜੇ ਪਿੰਡ ਕਿਤੇ ਲੋੜ ਪਵੇ ਤੇ ਤੁਸੀਂ ਇੱਕ ਫੋਨ ਦੇ ਉੱਤੇ, ਆ ਰਾਣਾ ਆ ਵੀਰ ਸਾਡਾ ਰਣਜੀਤ, ਉਹ ਤੁਹਾਨੂੰ ਇੱਕ ਫੋਨ ਕਰੇ ਜਾਂ ਇੱਕ ਪਿੰਡ ਦੇ ਸਪੀਕਰ ਤੋਂ ਬੋਲੇ ਕਿ ਫਲਾਣੇ ਦਾ ਟਰਾਲੀ ਖੜੀ ਆ, ਗੱਡੀ ਖੜੀ ਆ, ਜਾ ਕੇ ਬਹਿ ਕੇ ਤੇ ਦਵਾ ਦਵ ਉਸ ਪਿੰਡ ਦੇ ਵਿੱਚ ਪਹੁੰਚਿਆ ਜਾਵੇ। ਇਹ ਪੋਜੀਸ਼ਨ ਅੱਜ ਇੱਥੇ ਬਣੀ ਆ, ਕੱਲ ਨੂੰ ਹੋਰ ਥਾਂ ਵੀ ਬਣ ਜਾਣੀਆਂ। ਇਸ ਲਈ ਅਵੇਸਲੇ ਨਾ ਹੋਇਓ। ਹੁਣ ਜੇ ਅੱਜ ਤੁਹਾਡਾ ਬਚਾਅ ਹੋਇਆ ਤੇ ਕੱਲ ਨੂੰ ਕਿਸੇ ਦਾ ਵੀ ਆਪਾਂ ਕਰਾਂਗੇ ਤਾਂ ਹੀ ਸਾਰਿਆਂ ਦਾ ਬਚਾਅ ਹੋਊਗਾ। ਸੋ ਸਾਰਿਆਂ ਦਾ ਧੰਨਵਾਦ ਆ, ਇਸੇ ਤਰੀਕੇ ਨਾਲ ਲੜਦੇ ਰਿਹਾ ਕਰੋ। ਹਾਂਜੀ, ਬੰਡਾਲਾ ਸਾਹਿਬ ਨੇ ਕੋਈ ਜ਼ਰੂਰੀ ਗੱਲ ਕਰਨੀ ਹੈ।
ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਤੁਸੀਂ ਇੱਕ ਵਾਰ ਇੱਥੇ ਪਹੁੰਚੇ ਹੋ, ਜੋ ਪ੍ਰਸ਼ਾਸਨ ਦਾ ਹਮਲਾ ਸੀ ਆਪਾਂ ਰੋਕਿਆ ਵਾ। ਸੋ ਸਮੱਸਿਆ ਕਿ ਪਿੰਡਾਂ ਦੇ ਵਿੱਚ ਸਾਡੀ ਤਾਕਤ ਵੰਡੀ ਪਈ। ਅੱਜ ਵੀ ਪਿੰਡਾਂ ਦੇ ਵਿੱਚ ਅਸੀਂ ਅਕਾਲੀ ਬਣ ਕੇ, ਕਾਂਗਰਸੀ ਬਣ ਕੇ, ਆਮ ਵਾਲੇ ਬਣ ਕੇ ਵਿਚਰ ਰਹੇ ਹਾਂ। ਇੱਕ ਨੰਬਰ ਤੇ ਕਿੱਤਾ ਲਿਆਉਣ ਦੀ ਲੋੜ ਹੈ। ਪਹਿਲਾਂ ਆਪਾਂ ਕਿਸਾਨ ਆ, ਪਹਿਲਾਂ ਆਪਾਂ ਪਿੰਡਾਂ ਦੇ ਮਜ਼ਦੂਰ ਆ, ਅਕਾਲੀ, ਕਾਂਗਰਸੀ, ਆਮ ਵਾਲੇ ਆਪਾਂ ਬਾਅਦ ਦੇ ਵਿੱਚ ਆ। ਸੋ ਆਪਣੀ ਤਾਕਤ ਨੂੰ ਇਕੱਤਰ ਕਰੀਏ ਪਿੰਡਾਂ ਦੇ ਵਿੱਚ। ਇਹ ਜਿੱਥੇ ਵੀ ਸਾਡੀਆਂ ਮਾਤਾਵਾਂ ਭੈਣਾਂ ਦੀ ਹਾਜ਼ਰੀ ਆ, ਉਹ ਕਦੀ ਮੋਰਚੇ ਨਾ ਹਰੇ ਆ, ਨਾ ਕਦੇ ਮੋਰਚੇ ਉਹ ਖਿਲਰੇ ਆ।
ਹਾਂਜੀ, ਪ੍ਰਸ਼ਾਸਨ ਨਾਲ ਇਸ ਚੀਜ਼ ਦੇ ਉੱਤੇ ਸਹਿਮਤੀ ਬਣ ਚੁੱਕੀ ਹੈ, ਜਿਵੇਂ ਪੰਧੇਰ ਸਾਹਿਬ ਨੇ ਬੋਲ ਕੇ ਦੱਸਿਆ। ਔਰ ਵੇਖ ਸਕਦੇ ਤੁਸੀਂ ਕਿ ਜੋ ਜੇਸੀਬੀਆਂ ਔਰ ਦੂਜੇ ਸਾਧਨ ਲਿਆਂਦੇ ਗਏ ਸੀਗੇ ਕਬਜ਼ੇ ਵਾਸਤੇ, ਉਹ ਪ੍ਰਸ਼ਾਸਨ ਜਿਹੜੇ ਆ ਉਹ ਵਾਪਸ ਉਹਨਾਂ ਨੂੰ ਡਰਾਈਵ ਕਰ ਰਿਹਾ।
ਸੋ ਮਾਤਾਵਾਂ ਭੈਣਾਂ ਦੀ ਸ਼ਮੂਲੀਅਤ ਸਭ ਤੋਂ ਵੱਧ ਜ਼ਰੂਰੀ ਆ, ਕਿਉਂਕਿ ਹੁਕਮਰਾਨ ਸਾਡੇ ਜਿਹਨਾਂ ਨੇ ਸਾਡੇ ਤੇ ਅੰਤਿਕ ਰਾਜ ਕੀਤਾ, ਉਹਨਾਂ ਦੀਆਂ ਨੌਵਾਂ, ਉਹਨਾਂ ਦੀਆਂ ਧੀਆਂ, ਉਹਨਾਂ ਦੀਆਂ ਘਰਵਾਲੀਆਂ
ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ, ਛੋਟੇ ਲਫ਼ਜ਼ਾਂ ਦੇ ਵਿੱਚ ਪੋਜੀਸ਼ਨ ਇਹੀ ਆ ਕਿ ਜਿਹੜਾ ਕਬਜ਼ਾ ਪ੍ਰਸ਼ਾਸਨ ਲੈਣ ਆਇਆ ਸੀ, ਜਿਨ੍ਹਾਂ ਦਾ ਪੰਜ ਪਾਰਟੀਆਂ ਸੀਗੀਆਂ ਇੱਥੇ, ਪੰਜ ਕਿਸਾਨ, ਉਹਨਾਂ ਦੀ ਜੋ ਬਣਦੇ ਰਕਮ ਸੀ ਉਹ ਆ ਚੁੱਕੀ ਆ, ਉਹਨਾਂ ਦੇ ਆਪਣਾ ਚੈੱਕ ਮਿਲ ਚੁੱਕੇ ਉਹਨਾਂ ਨੂੰ।
ਜਾਂਦੀਆਂ ਵਾ
ਇਸ ਤੋਂ ਅਗਲੇ ਬੰਨੇ
ਖੇਤਾਂ ਨੂੰ ਬਚਾਉਣ ਦੀ ਅੰਤਮ ਲੜਾਈ ਆਪਾਂ ਲੜ ਰਹੇ ਆ।
ਜਿਹੜੇ ਕੁਛ ਇੱਕ ਡਿਸਪਿਊਟ ਆ ਕੁਛ ਕਿਸਾਨਾਂ ਦਾ ਜ਼ਮੀਨ ਦੇ ਵਿੱਚ 4 ਏਕੜ ਦੇ ਜ਼ਮੀਨ ਦੇ ਕਰੀਬ, ਕੁਛ ਹੋਰ ਵੀ, ਔਰ ਉਹਨਾਂ ਦੀ ਇਹ ਆ ਕਿ ਪੁਲਿਸ ਪ੍ਰਸ਼ਾਸਨ ਜੋ ਹੈਗਾ, ਪ੍ਰਸ਼ਾਸਨ ਹੈ ਸੌਰੀ, ਜਿਹੜਾ ਐਸਡੀਐਮ ਸਾਹਿਬ, ਉਹਨਾਂ ਨੇ ਵਿਸ਼ਵਾਸਨ ਦਵਾਇਆ ਕਿ ਉਹਨਾਂ ਦੇ ਪੈਸੇ ਜਿਹੜੇ ਆ ਉਹ ਜਮ੍ਹਾਂ ਹੋ ਚੁੱਕੇ ਆ ਅਦਾਲਤ ਦੇ ਵਿੱਚ।
ਇਹਦੇ ਵਾਸਤੇ ਮਾਤਾਵਾਂ ਭੈਣਾਂ ਨੂੰ ਬੇਨਤੀ ਆ।
ਉਹ ਕਹਿੰਦੇ ਜੀ 28 ਤਰੀਕ ਨੂੰ ਸਾਡੀ ਹੈਗੀ ਆ ਉਹਨਾਂ ਦੀ ਕੋਈ ਤਰੀਕ ਆ, ਉਦਣ ਉਹ ਪੈਸੇ ਜਿਹੜੇ ਵਾਪਸ ਲੈ ਰਹੇ ਆ ਪ੍ਰਸ਼ਾਸਨ ਤੇ ਉਹ ਮਸਲੇ ਦਾ ਹੱਲ ਕਰਕੇ ਡਿਸਪਿਊਟ ਨੂੰ ਤੇ ਦਿੱਤਾ ਜਾਊਗਾ ਕਿਸਾਨਾਂ ਨੂੰ ਵਾਪਸ ਦਿੱਤੇ ਤੇ ਪੈਸੇ ਸਿੱਧੇ ਦਿੱਤੇ ਜਾਣਗੇ। ਓਨੇ ਦਿਨ ਜਿਹੜੀ ਉਹ ਜ਼ਮੀਨ ਆ ਜਿਹਦੇ ਵਿੱਚੋਂ ਪ੍ਰਸ਼ਾਸਨ ਨੇ ਪੈਸੇ ਵਾਪਸ ਲੈ ਕੇ ਦੇਣੇ ਆ ਅਦਾਲਤ ਦੇ ਵਿੱਚੋਂ, ਉਹਨੂੰ ਨਹੀਂ ਛੇੜਿਆ ਜਾਊਗਾ। ਔਰ ਜਿਹੜੇ ਆ ਪੰਜ ਕਿਸਾਨਾਂ ਦਾ ਆਇਆ ਸੀਗਾ ਅੱਜ ਚੈੱਕ ਮਿਲ ਗਏ ਉਹਨਾਂ ਨੂੰ, ਉਹਨਾਂ ਦੀ ਜਿਹੜੀ ਜ਼ਮੀਨ ਆ ਉਹਦੇ ਵਿੱਚੋਂ ਕਬਜ਼ਾ ਜਿਹੜਾ ਆ ਉਹ ਕਣਕ ਵੱਢਣ ਤੋਂ ਬਾਅਦ ਵਿੱਚ ਲਿਆ ਜਾਊਗਾ। ਜਿੰਨੀ ਦੇਰ ਕਣਕ ਨਹੀਂ ਵੱਢੀ ਜਾਂਦੀ, ਕੋਈ ਕਣਕ ਦੀ ਫਸਲ ਜਿਹੜੀ ਆ ਉਹ ਖਰਾਬ ਜਿਹੜੀ ਉਹ ਨਹੀਂ ਕੀਤੀ ਜਾਊਗੀ। ਇਸ ਚੀਜ਼ ਦੇ ਉੱਤੇ ਸਹਿਮਤੀ ਬਣੀ ਆ। ਸੋ ਕੁੱਲ ਮਿਲਾ ਕੇ ਜਿਹੜਾ ਅੱਜ ਨੁਕਸਾਨ ਹੋਣ ਜਾ ਰਿਹਾ ਸੀਗਾ, ਉਹ ਨੁਕਸਾਨ ਜਥੇਬੰਦੀ ਦੇ ਆਪਣਾ ਆਗੂਆਂ ਦੇ ਕਰਕੇ ਜਿਹੜੇ ਕਿਸਾਨ ਮਜ਼ਦੂਰ ਮਾਤਾਵਾਂ ਭੈਣਾਂ ਨਿਕਲ ਕੇ ਸੰਘਰਸ਼ ਵਾਸਤੇ ਨਿਕਲੇ ਆ ਘਰਾਂ ਤੋਂ, ਉਹਨਾਂ ਦੇ ਸਿਆਣਪ ਨਾਲ, ਉਹਨਾਂ ਦੇ ਹੌਸਲੇ ਦੇ ਨਾਲ ਉਹ ਅੱਜ ਦਾ ਨੁਕਸਾਨ ਜਿਹੜਾ ਹੋਣਾ ਸੀਗਾ ਉਹ ਰੁਕ ਗਿਆ। ਤੇ ਜਿਨ੍ਹਾਂ ਨੂੰ ਲਗਭਗ 3 ਸਾਲ ਤੋਂ ਪੈਸੇ ਨਹੀਂ ਸੀ ਮਿਲ ਰਹੇ ਆਪਣਾ ਜ਼ਮੀਨ ਦੇ, ਉਹਨਾਂ ਦੇ ਪੈਸੇ ਵੀ ਜਿਹੜੇ ਹੈਗੇ ਆ ਉਹ ਕੀਤੇ ਗਏ ਆ, ਪਾ ਦਿੱਤੇ ਗਏ ਆ ਕੁਛ ਦੇ। ਬਾਕੀ ਜਿਨ੍ਹਾਂ ਦਾ ਜੋ ਡਿਸਪਿਊਟ ਬਣਿਆ ਸੀਗਾ ਉਹ ਸਾਰਾ ਯਾਨੀ ਕਿ ਸੌਰਟ ਆਊਟ ਹੋਣ ਦੇ ਕੰਢੇ ਤੇ ਆ। ਸੋ ਭਾਈ ਜਿੱਤ ਇਸੇ ਤਰੀਕੇ ਨਾਲ ਲੜਦੇ ਲੋਕਾਂ ਦੀ ਹੁੰਦੀ ਆ। ਸਰਕਾਰ ਭਾਵੇਂ ਜਿੱਡੀ ਮਰਜ਼ੀ ਹੋਵੇ, ਭਗਵੰਤ ਮਾਨ ਜਿੰਨੇ ਮਾਰ ਵਾਰ ਮਰਜ਼ੀ ਚੜ੍ਹ ਕੇ ਆ ਰਿਹਾ, ਹਰ ਵਾਰ ਮੂੰਹ ਦਿਖਾ ਕੇ ਜਾ ਰਿਹਾ। ਭਗਵੰਤ ਮਾਨ ਜੀ ਨੂੰ ਅਸੀਂ ਉਦੋਂ ਵੀ ਕਿਹਾ ਸੀ ਕਿ ਭਗਵੰਤ ਮਾਨ ਜੀ, ਤੁਸੀਂ ਦੋ ਮੋਰਚੇ ਠਾ ਕੇ ਤੁਸੀਂ ਦਰਜਣਾ ਮੋਰਚੇ ਲਵਾ ਲਏ ਪੰਜਾਬ ਦੇ ਵਿੱਚ। ਤੇ ਅਸੀਂ ਇਸ ਗੱਲ ਕਰਕੇ ਕਹਿੰਦੇ ਕਿ ਜਿੰਨਾ ਵੀ ਜਲਦੀ ਤੋਂ ਜਲਦੀ ਹੋਵੇ, ਜਿੰਨਾ ਸੌਖੇ ਤੋਂ ਸੌਖਾ ਸੁਖਾਲਾ ਹੱਲ ਹੋਵੇ ਇਸ ਚੀਜ਼ ਦਾ ਕੱਢਿਆ ਜਾਵੇ, ਨਹੀਂ ਤੇ ਅਸੀਂ ਅੱਜ ਜਿਹੜੇ ਲੋਕ ਆ ਇਹ ਬਿਲਕੁਲ ਆਪਣੇ ਸੰਘਰਸ਼ ਵਾਸਤੇ ਤਿਆਰ ਆ। ਓਨੀ ਦੇਰ ਇਹ ਸੰਘਰਸ਼ ਜਾਰੀ ਰਹਿਣਗੇ ਜਿੰਨੀ ਦੇਰ ਜਾਂ ਸਰਕਾਰ ਮਾਰ ਕੇ, ਕੁੱਟ ਕੇ, ਲੁੱਟ ਕੇ ਲੋਕਾਂ ਨੂੰ ਪਾਸੇ ਨਹੀਂ ਸੁੱਟ ਦਿੰਦੀ, ਜਾਂ ਫਿਰ ਲੋਕਾਂ ਦਾ ਹੱਕ ਹੈ ਜਿਹੜਾ ਉਹਨਾਂ ਨੂੰ ਉਹ ਦੇ ਨਹੀਂ ਦਿੰਦੀ। ਸੋ ਭਾਈ ਸਾਰਿਆਂ ਨੂੰ ਬੇਨਤੀ ਆ। ਹਾਂਜੀ ਠੀਕ ਹੈ ਜੀ, ਧੰਨਵਾਦ ਜੀ। ਉਜਾੜੇ ਭੱਤੇ ਦੀ ਅਪੀਲ ਕਰੋ, ਰਜਿਸਟਰੀ ਰੇਟ ਮੁਤਾਬਕ ਪੈਸੇ ਲੈਣ ਲਈ ਆਪਣਾ ਪੱਖ ਮਜ਼ਬੂਤ ਕਰੋ। ਹਾਂਜੀ ਜਗਮੋਹਨ ਚੀਮਾ ਜੀ, ਠੀਕ ਹੈ ਜੀ, ਤੁਹਾਡਾ ਸੁਝਾਅ ਆ, ਪਰ ਜਿਵੇਂ ਤੁਹਾਡੀ ਜਾਣਕਾਰੀ 'ਚ ਹੋਊਗਾ ਕਿ ਕਾਲਾ ਹੈਗਾ ਜੋ ਕਾਲਾ CALA, Competent Authority of Land Acquisition, ਉਹਨੂੰ ਕਰ ਦਿੱਤਾ ਗਿਆ ਆ, ਉਹਨੂੰ ਡਿਸੋਲਵ ਕਰ ਦਿੱਤਾ ਗਿਆ। ਹੁਣ ਕੋਈ ਅਥਾਰਟੀ, ਕਿਸੇ ਆਰਬਿਟ੍ਰੇਸ਼ਨ ਕੋਲ ਅਥਾਰਟੀ ਨਹੀਂ, ਕਿਸੇ ਐਸਡੀਐਮ ਕੋਲ ਅਥਾਰਟੀ ਨਹੀਂ ਲੈਂਡ ਐਕੁਜੀਸ਼ਨ ਕਰਨ ਦੀ। ਹੁਣ ਸਿੱਧਾ ਜਾ ਕੇ ਜਿੱਥੇ ਵੀ ਉਹਦਾ ਡਿਸਪਿਊਟ ਬਣਦਾ ਆ ਉਹ ਸੈਸ਼ਨ ਕੋਰਟ ਦੇ ਵਿੱਚ ਉਹ ਕਿਸਾਨ ਆਪਣਾ ਜਾ ਸਕਦਾ, ਔਰ ਸੈਸ਼ਨ ਕੋਰਟ ਤੋਂ ਅਗਲੇ ਬੰਨੇ ਕੋਈ ਉਹਦੇ ਕੋਲ ਅਪੀਲ ਕਰਨ ਦਾ ਵੀ ਕੋਈ ਟਿਕਾਣਾ ਨਹੀਂ ਹੈਗਾ। ਸੋ ਭਾਈ ਅਸੀਂ ਇਸ ਕਰਕੇ ਉਹਦਾ ਉਜਾੜਾ ਭੱਤੇ ਤੋਂ ਗੱਲ ਆਈ ਸੀਗੀ ਤੁਹਾਡੀ, ਉਜਾੜੇ ਭੱਤੇ ਦੇ ਵਿੱਚ 100% ਉਜਾੜਾ ਭੱਤਾ ਸੀਗਾ। ਇਹਦੇ ਵਿੱਚ ਜੋ ਹੁਣ ਉਹਨਾਂ ਨੇ ਚੇਂਜ ਕੀਤੀ ਆ, ਮੈਂ ਉਹ ਨੋਟੀਫਿਕੇਸ਼ਨ ਦੀ ਜਿਹੜੀ ਹੈਗੀ ਆ ਕਾਪੀ, ਉਹ ਮੈਂ ਕੋਸ਼ਿਸ਼ ਕਰੂੰਗਾ ਕਿ ਜੇ ਲਿੰਕ ਇਹਦੇ ਵਿੱਚ ਪਾ ਦਿੱਤਾ ਜਾਵੇ ਕਮੈਂਟਾਂ ਦੇ ਵਿੱਚ। ਉਹਦੇ ਵਿੱਚ 100% ਉਜਾੜਾ ਭੱਤਾ ਸੀਗਾ, ਇਹਦੇ ਵਿੱਚ 22% ਉਜਾੜਾ ਭੱਤਾ ਕਰਤਾ, ਯਾਨੀ ਕਿ ਇਹ ਪਹਿਲਾਂ ਨਾਲੋਂ ਵੀ ਵੱਧ ਖਤਰਨਾਕ ਜਿਹੜੀ ਉਹ ਕਰ ਦਿੱਤੀ ਗਈ ਆ ਉਹ ਚੀਜ਼ ਨੂੰ। ਠੀਕ ਹੈ ਜੀ, ਹੋਰ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਉਹ ਭਾਈ ਸਭ ਦੀ ਵਾਰੀ ਆਉਣੀ ਹੈ, ਬਸ ਇੱਕ ਗੱਲ ਚੇਤੇ ਰੱਖੋ। ਬਿਲਕੁਲ ਜੀ ਬਿਲਕੁਲ, ਇਹੀ ਚੀਜ਼ ਕਣਕ ਦਾ ਮੁਆਵਜ਼ਾ ਵੀ ਦੇਣਗੇ, ਰੁੱਖ ਬੋਰ ਮਕਾਨ ਲਈ ਜ਼ਿੰਮੇਵਾਰ ਪ੍ਰਸ਼ਾਸਨ ਹੈ। ਹਾਂਜੀ, ਕਣਕ ਦਾ ਮੁਆਵਜ਼ੇ ਦੇ ਵਿੱਚ ਇਹ ਗੱਲ ਆਈ ਸੀ ਜੀ ਵੀ ਜਿਵੇਂ ਪ੍ਰਸ਼ਾਸਨ ਦਾ ਕਹਿਣਾ ਸੀ ਕਿ ਸਾਨੂੰ ਨਿਸ਼ਾਨੀਆਂ ਲਾ ਲੈਣ ਦਿਓ, ਜਿੰਨੇ ਥਾਂ ਦੇ ਵਿੱਚ ਦੀ ਸਾਡਾ ਬੁਲਡੋਜ਼ਰ ਲੰਘੇਗਾ, ਜਿੰਨੀ ਕਣਕ ਖਰਾਬ ਹੋ ਗਈ ਉਹਦਾ ਪ੍ਰਸ਼ਾਸਨ ਦਾ ਅਸੀਂ ਉਹ ਦੇਵਾਂਗੇ, ਮੁਆਵਜ਼ਾ ਦੇਵਾਂਗੇ। ਪਰ ਸਾਡੇ ਵੱਲੋਂ ਇਹ ਸਾਫ਼ ਆਈ ਸੀ ਕਿ ਪੱਕਣ ਦੇ ਕਿਨਾਰੇ ਕਣਕ ਆਈ ਆ, ਕਣਕ ਜਿਹੜੀ ਫਸਲ ਹੁੰਦੀ ਆ, ਉਹ ਸਿਰਫ ਇੱਕ ਪੈਸੇ ਦੇ ਪੱਖ ਤੋਂ ਉਹਨੂੰ ਵੇਖਿਆ ਨਹੀਂ ਜਾ ਸਕਦਾ, ਉਹਦੇ ਨਾਲ ਕਿਸਾਨ ਦੀ ਭਾਵਨਾ ਜੁੜੀ ਹੁੰਦੀ ਆ। ਭਾਵੇਂ ਕਿ ਤੁਸੀਂ ਉਹਨੂੰ ਪੈਸੇ ਦਿਓਗੇ, ਪਰ ਜਦੋਂ 10 ਦਿਨ ਕਣਕ ਪੱਕਣ ਦੇ ਵਿੱਚ ਸਿਰਫ ਬਾਕੀ ਨੇ ਤੇ ਉਹਦੀ ਜਿਹੜੀ ਪਾਲੀ ਹੋਈ ਫਸਲ ਆ, ਪੁੱਤਾਂ ਵਾਂਗ ਪਾਲੀ ਹੋਈ, ਉਹਨੂੰ ਨਾ ਨੁਕਸਾਨ ਪਹੁੰਚਾਇਆ ਜਾਵੇ। ਇਸ ਤੇ।